ਆਮ ਆਦਮੀ ਪਾਰਟੀ ਵੱਲੋਂ ਇੰਪਰੂਵਮੈਂਟ ਟਰਸਟ ਦੇ ਚੇਅਰਮੈਨ ਕਰਮਜੀਤ ਸਿੰਘ ਰਿੰਟੂ ਨੂੰ ਅੰਮ੍ਰਿਤਸਰ ਹਲਕਾ ਉੱਤਰੀ ਦੇ ਇੰਚਾਰਜ ਲਗਾਏ ਜਾਣ ਤੇ ਆਲ ਪੰਜਾਬ ਰੇੜੀ ਫੜੀ ਯੂਨੀਅਨ ਦੇ ਪ੍ਰਧਾਨ ਡਾਕਟਰ ਇੰਦਰਪਾਲ ਅਤੇ ਉਹਨਾਂ ਦੇ ਯੂਨੀਅਨ ਦੇ ਆਗੂਆਂ ਵੱਲੋਂ ਸਨਮਾਨਿਤ ਕੀਤਾ ਗਿਆ ਅਤੇ ਭਰੋਸਾ ਦਿਵਾਇਆ ਗਿਆ ਕਿ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਵਿੱਚ ਉਹਨਾਂ ਦਾ ਸਮਰਥਨ ਕਰਨਗੇ। ਇਸ ਮੌਕੇ ਪਵਨ ਕੁਮਾਰ ਇਟਲੀ, ਕੁਲਦੀਪ ਸਿੰਘ, ਸ਼ੁਭਮ, ਦਇਆਰਾਮ, ਸਨੀ ਡੇਵਿਡ, ਮਨਜੀਤ, ਵਿਜੇ ਕੁਮਾਰ ਸਮੇਤ ਕਈ ਮੈਂਬਰ ਮੌਜੂਦ ਸਨ। ਇਸ ਮੌਕੇ ਯੂਨੀਅਨ ਵੱਲੋਂ ਸੀਨੀਅਰ ਡਿਪਟੀ ਮੇਅਰ ਪ੍ਰਿਯੰਕਾ ਸ਼ਰਮਾ ਨੂੰ ਵੀ ਸਨਮਾਨਿਤ ਕੀਤਾ ਗਿਆ।
ਵੇਖੋ, ਇਹ ਲੋਕੀ ਪਿਆਰ ਦੇ ਰਹੇ ਆ ਤੇ ਮੇਰਾ ਫਰਜ਼ ਬਣਦਾ, ਮੈਂ ਕਰਜ਼ਾਈ ਹਾਂ ਉਹਨਾਂ ਦੇ ਇਸ ਪਿਆਰ ਲਈ ਔਰ ਦਿਨ ਰਾਤ ਉਹਨਾਂ ਦੀ ਸੇਵਾ ਕਰਾਂਗੇ। ਅੱਜ ਸਾਡੇ ਬਹੁਤ ਪਾਰਟੀ ਦੇ ਸੀਨੀਅਰ ਨੇਤਾ ਡਾਕਟਰ ਇੰਦਰਪਾਲ ਜੀ ਆਏ ਨੇ ਆਪਣੀ ਸਾਰੀ ਅ, ਯੂਨੀਅਨ ਦੇ ਨਾਲ। ਖਾਸ ਕਰਕੇ ਨਾਰਥ ਦੇ ਜਿੰਨੇ ਵੀ ਸਾਡੇ ਭਰਾ ਨੇ ਰੜ- ਅ, ਰੇਹੜੀ ਫੜੀ ਵਾਲੇ, ਅੱਜ ਸਾਰੇ ਇੱਥੇ ਆਏ ਨੇ, ਮੈਨੂੰ ਸਨਮਾਨਿਤ ਕੀਤਾ ਤੇ ਇਹਨਾਂ ਹਮੇਸ਼ਾ ਹੀ ਸਾਨੂੰ ਆਪਣਾ ਪਿਆਰ ਦਿੱਤਾ, ਮੈਂ ਇਹਨਾਂ ਦਾ ਧੰਨਵਾਦੀ ਹਾਂ। ਬਾਕੀ ਇਹਨਾਂ ਨਾਲ ਮੇਰੀ ਪਹਿਲਾਂ ਵੀ ਬੜੀ ਵਾਰੀ ਵਿਚਾਰਾਂ ਹੋਈਆਂ ਕਿ ਅਸੀਂ ਕਿਸੇ ਦਾ ਕੋਈ ਕਾਰੋਬਾਰ ਉਜਾੜਨਾ ਨਹੀਂਗਾ, ਕਿ ਰੇਹੜੀਆਂ ਫੜੀਆਂ ਵੀ ਚੱਲਣੀਆਂ ਚਾਹੀਦੀਆਂ, ਪਰ ਆਰਗੇਨਾਈਜ਼ਡ ਵੇ ਨਾਲ ਇਹਨਾਂ ਦੀਆਂ ਜ਼ੋਨਸ ਬਣਾ ਕੇ ਵਧੀਆ ਤਰੀਕੇ ਨਾਲ ਆਪਣਾ ਕੰਮ ਕਰਨ, ਜਿਹਦੇ ਨਾਲ ਨਾ ਟ੍ਰੈਫਿਕ ਨੂੰ ਦਿੱਕਤ ਹੋਵੇ ਤੇ ਨਾ ਹੀ ਸੜਕਾਂ ਦੇ ਉੱਤੇ ਇਨਕਰੋਚਮੈਂਟ ਹੋਵੇ। ਸੋ ਇਹਨਾਂ ਨੇ ਹਮੇਸ਼ਾ ਮੇਰਾ ਸਾਥ ਦਿੱਤਾ ਤੇ ਅੱਜ ਵੀ ਇਹ ਮੇਰੀ ਜਿਹੜੀ ਨਿਯੁਕਤੀ ਹੋਈ ਹੈ, ਉਹਦੇ ਵਿੱਚ ਇਹਨਾਂ ਨੇ ਆਪਣੀ ਖੁਸ਼ੀ ਪ੍ਰਗਟ ਕੀਤੀ ਔਰ ਸਾਰੇ ਸੱਜਣ ਅੱਜ ਇਕੱਠੇ ਹੋ ਕੇ ਆਏ ਬੜੀ ਵੱਡੀ ਤਾਦਾਦ 'ਚ। ਮੈਂ ਇਹਨਾਂ ਦਾ ਧੰਨਵਾਦ ਕਰਦਾ ਔਰ ਇਹਨਾਂ ਦੀਆਂ ਜਿਹੜੀਆਂ ਮੁਸ਼ਕਲਾਂ ਵਾ, ਉਹਨਾਂ ਨੂੰ ਪਹਿਲ ਦੇ ਆਧਾਰ ਤੇ ਅਸੀਂ ਹੱਲ ਕਰਾਂਗੇ।
ਜੀ, ਬਹੁਤ ਖੁਸ਼ੀ ਦੀ ਲਹਿਰ ਹੈ ਜਿਸ ਦਿਨ ਦੀ ਚੇਅਰਮੈਨ ਸਾਹਿਬ ਨੂੰ ਨਾਰਥ ਹਲਕੇ ਦੀ ਬਾਗਡੋਰ ਮਿਲੀ ਹੈ ਤੇ ਅਸੀਂ ਉਹਨਾਂ ਦੀ ਟੀਮ ਦੀ ਤਰ੍ਹਾਂ ਹਮੇਸ਼ਾ ਹੀ ਆਪਣੇ ਲੋਕਾਂ ਦੇ ਵਿੱਚ ਰਹੇ ਹਾਂ। ਜੋ ਵੀ ਕਦੀ ਕੋਈ ਮੁਸ਼ਕਿਲ ਸਾਡੇ ਤੱਕ, ਸਾਡੇ ਆਫਿਸ ਤੱਕ ਪਹੁੰਚੀ ਹੈ, ਹਮੇਸ਼ਾ ਕੋਸ਼ਿਸ਼ ਰਹੀ ਹੈ ਕਿ ਉਹ ਮੁਸ਼ਕਿਲ ਨੂੰ ਹੱਲ ਕਰਕੇ ਤੇ ਵਾਪਸ ਆਪਣੇ ਭੈਣ ਭਰਾਵਾਂ ਨੂੰ ਦੱਸੀਏ ਤੇ ਇਸ ਤਰ੍ਹਾਂ ਹੀ ਹਮੇਸ਼ਾ ਉਹਨਾਂ ਦੀ ਸੇਵਾ ਦੇ ਵਿੱਚ ਹਾਜ਼ਰ ਰਵਾਂਗੇ। ਤੇ ਮੈਨੂੰ ਪੂਰਨ ਯਕੀਨ ਆ ਕਿ ਚੇਅਰਮੈਨ ਕਰਮਜੀਤ ਸਿੰਘ ਰਿੰਟੂ ਜੀ ਦੀ ਅਗਵਾਈ ਦੇ ਵਿੱਚ ਨਾਰਥ ਹਲਕੇ ਦਾ ਅਸੀਂ ਕੋਈ ਵੀ ਕੰਮ ਪੈਂਡਿੰਗ ਹੁਣ ਨਹੀਂ ਛੱਡਾਂਗੇ।
ਚੇਅਰਮੈਨ ਵੀ ਨਾਲ ਨੇ ਤੇ ਨਾਲੇ ਆਮ ਆਦਮੀ ਪਾਰਟੀ ਹਲਕਾ ਨਾਰਥ ਦੇ ਜਿਹੜੇ ਉਹ ਇੰਚਾਰਜ ਵੀ ਨੇ। ਤੇ ਆਲ ਪੰਜਾਬ ਰੇੜੀ ਫੜੀ ਯੂਨੀਅਨ ਜਿਹੜੀ ਹੈ, ਇਹ ਸਾਡੇ ਨਾਰਥ ਹਲਕੇ ਦੇ ਜਿਹੜੇ ਆ ਉਹ ਵੋਟਰ ਨੇ ਤੇ ਨਾਲ ਸਪੋਰਟਰ ਨੇ। ਆਉਣ ਵਾਲੀ ਇਲੈਕਸ਼ਨ ਦੇ ਵਿੱਚ ਆਲ ਪੰਜਾਬ ਰੇੜੀ ਫੜੀ ਯੂਨੀਅਨ ਜਿਹੜਾ ਉਹ ਵੱਧ ਚੜ੍ਹ ਕੇ ਹਰ ਤਰ੍ਹਾਂ ਨਾਲ ਮਦਦ ਕਰੇਗੀ ਔਰ ਜਿਹੜੇ ਆ ਰਿੰਟੂ ਜੀ ਨੂੰ ਐਮਐਲਏ ਬਣਾ ਕੇ ਆਪਾਂ ਨਾਰਥ ਹਲਕੇ 'ਚ ਭੇਜਾਂਗੇ।